ਮਿੱਤਰ ਪਿਆਰਿਓ, ਸਵਰਾਜ ਦੇ ਪਿੱਛੇ ਆ ਟਰਾਲਾ ਪਾਇਆ ਤੇ ਉਹਦੇ ਤੇ ਲੱਦਿਆ ਗੰਨੇ। ਦੇਖੋ ਬਾਈ, ਕਿੰਨਾ ਭਾਰ ਹੋਊਗਾ ਯਾਰ। ਤੇ ਬਾਈ ਇੱਥੋਂ ਸੜਕ ਤੇ ਚੜ੍ਹਾਇਆ ਗਾ, ਮੋੜਦਾ ਗਾ। ਪਰ ਲੋਕਾਂ ਨੂੰ ਕੁਝ ਇਹ ਸਮਝਣਾ ਚਾਹੀਦਾ ਯਾਰ, ਇੰਨਾ ਭਾਰ ਆ, ਠੀਕ ਆ ਨਾ, ਨੁਕਸਾਨ ਵਾਲਾ ਕੰਮ ਹੈਗਾ ਗਾ, ਥੋੜ੍ਹਾ ਜਿਹਾ ਟੱਪਣ ਦੀ ਇਜਾਜ਼ਤ ਦੇਣੀ ਚਾਹੀਦੀ ਆ। ਆਹ ਦੇਖੋ ਬਾਈ, ਕਿੰਨਾ ਜ਼ੋਰ ਲੱਗ ਰਿਹਾ ਟਰੈਕਟਰ ਦਾ ਤੇ ਗੰਨਿਆਂ ਦਾ ਭਰਿਆ ਹੈਗਾ ਗਾ। ਗੰਨੇ ਦੇਖੋ ਕਿੰਨੇ ਲੱਦਿਆ, ਕਿੰਨੇ ਕੁਆਂਟਲ ਭਾਰ ਹੋਊਗਾ। ਤੇ ਖਿੱਚਣ ਲੱਗਿਆਂ ਫਿਰ ਟਰੈਕਟਰ ਦਾ ਜ਼ੋਰ ਤਾਂ ਲੱਗਦਾ ਹੀ ਆ ਕੁਛ ਆਪਦਾ ਵੀ। ਦੇਖੋ ਉੱਧਰ ਕਈ ਤਾਂ ਵਿੱਚ ਦੀ ਟੱਪੇ ਜਾ ਰਹੇ ਆ। ਆਹ ਦੇਖੋ ਬਾਈ, ਕੱਢ ਤਾਂ ਲਿਆ ਵਿਚਾਰੇ ਨੇ, ਸਲਾਮ ਆ ਬਾਈ ਨੂੰ। ਕਈ ਲੋਕ ਯਾਰ ਐਵੇਂ ਦੇ ਨੇ, ਰੁਕਦੇ ਵੀ ਨਹੀਂ। ਯਾਰ ਰੁਕਣਾ ਚਾਹੀਦਾ ਗਾ, ਠੀਕ ਹੈ ਨਾ। ਹੁਣ ਇੰਨਾ ਭਾਰ ਹੈਗਾ ਗਾ, ਮਸ਼ੀਨਰੀ ਆ, ਮੋਟਰਸਾਈਕਲਾਂ ਵਾਲੇ ਜਾਂ ਮਤਲਬ ਕਿ ਉਂਝ ਗੱਡੀਆਂ ਵਾਲੇ ਰੁਕਣ ਦੀ ਕੋਸ਼ਿਸ਼ ਨਹੀਂ ਕਰਦੇ ਗੇ। ਯਾਰ ਰੁਕਣਾ ਚਾਹੀਦਾ ਗਾ, ਕਿਉਂਕਿ ਨੁਕਸਾਨ ਵੀ ਹੋ ਸਕਦਾ ਹੈਗਾ ਗਾ। ਇਸੇ ਕਰਕੇ ਬਈ ਜਦੋਂ ਐਵੇਂ ਦੀ ਵੱਡੀ ਮਸ਼ੀਨਰੀ, ਠੀਕ ਹੈ ਨਾ, ਸੜਕ ਤੇ ਚੜ੍ਹਾਉਂਦੇ ਆ ਜਾਂ ਭਾਰ ਲੱਦਿਆ ਹੁੰਦਾ ਗਾ, ਕਿਉਂ ਟਰੈਕਟਰ ਦਾ ਕੋਈ ਪਤਾ ਨਹੀਂ ਵੀ ਕਿੱਧਰ ਨੂੰ ਮੁੜ ਜਾਣਾ ਹੈਗਾ ਗਾ, ਕਿਉਂਕਿ ਭਾਰ ਪਿੱਛੇ ਜ਼ਿਆਦਾ ਹੋਵੇ ਤਾਂ ਪਤਾ ਲੱਗਦਾ ਹੀ ਨਹੀਂ ਗਾ। ਇਸੇ ਕਰਕੇ ਬਈ ਸੋਚਣਾ ਸਮਝਣਾ ਚਾਹੀਦਾ, ਆਪਦਾ ਵੀ ਫਾਇਦਾ ਸੋਚੋ, ਦੂਸਰੇ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।